ਨੇੜੇ ਆ ਗਿਆ ਬੇਬੇ, ਉਹ ਤੇਰੇ ਪੇਕਿਆਂ ਦਾ ਘਰ ਨੀ।
ਉਹਨਾਂ ਨੇ ਬੂਹਾ ਦਿੱਤਾ ਢਾਹ ਨੀ, ਹੋ ਕਾਹਤੋਂ ਡਾਉਂਦੇ ਆ, ਉਹ ਤਾਂ ਡਾਉਂਦੇ ਨਹੀਂ ਹੁੰਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਪਿਆਰ ਭਰਿਆ ਸਤਿ ਸ੍ਰੀ ਅਕਾਲ ਜੀ।
ਹਾਂ, ਉਹ ਡੀਡਾ ਜੇ ਸੇਤਾ
ਹਾਂ, ਵਧੀਆ ਵਧੀਆ ਵਧੀਆ, ਤੁਸੀਂ ਸੁਣਾਓ ਉਹਦੇ ਬੱਚਿਆਂ ਦੀਆਂ, ਆਪਦੀਆਂ ਘਰ ਵਾਲੀ ਦੀ ਕੀ ਸਿਹਤ ਆ, ਕੀ ਤੇਰੀ ਸਿਹਤ ਆ, ਕਿ ਬੱਚਿਆਂ ਦੀ ਕੀ ਸਿਹਤ ਆ?
ਵਾਹ ਬੱਚੇ ਤੇ ਚਲੋ ਸਭ ਬੱਚੇ ਨਿਆਣੇ ਰਾਜੀ ਖੁਸ਼ੀ, ਸਭ ਵਧੀਆ।
ਸਕੂਲ ਜਾਂਦੇ ਕਿ ਨਹੀਂ, ਰੋਂਦੇ ਆ?
ਨਹੀਂ, ਹਾਲੇ ਭੈਣ ਜੀ ਛੋਟੇ ਆ, ਛੋਟੇ ਆ ਲਾਈ।
ਅੱਛਾ, ਅੰਗਰੇਜ਼ੀ 'ਚ ਤਾਂ ਕੋਈ ਬੱਚੇ ਛੋਟੇ ਹੀ ਪਾ ਦਿੰਦੇ ਹੁੰਦੇ ਆ, ਕੋਈ ਗੱਲ ਨਹੀਂ।
ਬੇਬੇ ਟੀਚਰਾਂ ਕਰਦੀ, ਚਲੋ ਕੋਈ ਨਾ, ਤੇਰਾ ਛੇਤੀ।
ਟੀਚਰਾਂ ਕਰਨ ਨੂੰ ਬਣੀਆਂ, ਰੋਟੀ ਤਾਂ ਖਾਣੀਆਂ ਹੀ ਨਹੀਂ।
ਸੋ ਬੇਬੇ ਅੱਜ ਫਿਰ ਕਿੱਦਾਂ ਦੀਆਂ ਤਿਆਰੀਆਂ ਦੱਸੋ ਸਾਰਿਆਂ ਨੂੰ, ਖੁਸ਼ ਹੋ ਕੇ ਦੱਸਣਾ ਜੀ ਆਪਾਂ।
ਆਪਦੇ ਮਾਪਿਆਂ ਨੂੰ ਚੱਲੀ ਆ ਤੇ ਮੇਰਾ ਪੋਤਾ ਮੈਨੂੰ ਲੈ ਕੇ ਚੱਲੇ।
ਸੋ ਕਿੰਨੇ ਟਾਈਮ ਬਾਅਦ ਚੱਲੇ ਆ?
ਵਾਹਵਾ ਚਿਰ ਹੋ ਗਿਆ ਗਿਆ ਨੂੰ ਆਪਾਂ ਨੂੰ।
ਹਾਂ, ਸਦੀਆਂ ਹੋ ਗਈਆਂ ਗਿਆ ਨੂੰ ਹਲੇ ਥੋੜਾ ਟਾਈਮ ਹੋਇਆ।
ਹਾਂ, ਚੱਲ ਚੱਲ ਕੋਈ ਨਹੀਂ, ਮਾਪਿਆਂ ਦਾ ਟਾਈਮ ਆਥਣ ਸਵੇਰ ਦਾ ਹੀ ਹੁੰਦਾ ਹੈ।
ਬੇਬੇ ਨਾ ਤੁਹਾਨੂੰ ਦੱਸੀਏ ਮੂੰਹ ਬਣਾ ਕੇ ਬੈਠੀ ਹੋਈ ਸੀ ਬੜੇ ਦਿਨਾਂ ਦੀ ਕਿ ਹਰਮਨ ਮੈਂ ਤੈਨੂੰ ਕਿਹਾ ਕਿ ਤੂੰ ਮੇਰੇ ਮਾਪੇ ਨਹੀਂ ਜਾਂਦਾ ਪਿਆ, ਡੈਡੀ ਦੇ ਨਾਨਕੇ ਨਹੀਂ ਜਾਂਦਾ ਪਿਆ, ਹੋਰ ਕਿਤੇ ਤੂੰ ਜਦੋਂ ਜਾਣਾ ਹੋਵੇ ਉਦੋਂ ਤੇਰੇ ਕੋਲ ਟਾਈਮ ਹੁੰਦਾ, ਜਦੋਂ ਇੱਥੇ।
ਹੋਰ ਹਾਂ ਦਾ ਹਾਂ ਤੇ ਮੇਰੇ ਵੀ ਟਾਈਮ ਮੁੱਕ ਜਾਂਦਾ।
ਤੇ ਬੇਬੇ ਦਾ ਮੂੰਹ ਬਣਿਆ ਹੋਇਆ ਸੀ ਵਿੱਚੋਂ ਵਿੱਚ, ਭਾਵੇਂ ਬੇਬੇ ਬਾਹਰੋਂ ਨਹੀਂ ਸ਼ੋਅ ਕਰਦੇ ਪਰ ਅੰਦਰੋਂ ਅੰਦਰੀ ਮੂੰਹ ਬਣਿਆ ਹੋਇਆ। ਸੋ ਅੱਜ ਚੱਲੀਏ ਫਿਰ?
ਹਾਂ ਚੱਲੋ ਚੱਲੋ, ਕਵੇਲਾ ਕਾ ਕਰਦੇ ਜਾਣਾ, ਮਿੰਟੋ ਮਿੰਟ ਹੀ ਆ ਜਾਣਾ, ਬਿੰਦ ਝੱਟ ਬਵਾਂਗੇ ਤਾਂ ਸਹੀ।
ਚਲੋ ਵੀ ਚੱਲੀਏ ਫਿਰ, ਉੱਠੋ ਫਿਰ ਚੱਲੀਏ। ਮੰਮੀ ਡੈਡੀ ਤੁਸੀਂ ਨਹੀਂ ਜਾ ਰਹੇ
ਚਲੋ।
ਮੈਂ ਫਿਰ ਜਾ ਕੇ ਤੂੰ ਜਾ ਮੈਂ ਫਿਰ ਜਾ।
ਹੈ?
ਕਿਉਂ, ਸਾਡੇ ਨਾਲ ਨਹੀਂ ਜਾਣਾ?
ਲਓ ਜੀ, ਆ ਰੈਂਬੋ ਤੇ ਜੋਨੀ ਸਾਡੇ ਕਿਊਟ। ਡਾਲਰ ਕਿੱਥੇ?
ਉਹ ਡਾਲਰ।
ਡਾਲਰ ਵੀ ਆ ਗਿਆ ਜੇ। ਵਾਹ ਜੀ, ਡਾਲਰ ਸ਼ਿਕਾਰ ਕਰਕੇ ਆਇਆ। ਚੱਲਦੇ ਆ ਤੇ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ। ਚੱਲੀਏ ਫਿਰ? ਚਲੋ ਠੀਕ ਹੈ ਡੈਡੀ।
ਉਹ ਟਾਈਮ ਨਾਲ ਜਾ ਚੰਗਾ।
ਹਾਂਜੀ, ਟਾਈਮ ਨਾਲ ਜਾਵਾਂਗੇ, ਨਹੀਂ ਘਰਦਿਆਂ ਨਾਲ ਜਾਵਾਂਗੇ ਅਸੀਂ ਤੇ ਟਾਈਮ ਨਾਲ ਨਹੀਂ ਜਾਣਾ।
ਓਕੇ
ਚਲੋ ਬੇਬੇ
ਆਂਟੀ ਚਲੋ।
ਚਲੋ ਤੇ ਗੱਡੀ ਕੱਢੋਗੇ ਤੇ ਬਹੂਗੀ ਆਂਟੀ।
ਓਏ ਆਓ। ਸਾਡੀ ਗੱਡੀ ਦਾ ਵੀ ਬਰਥਡੇ ਸੈਲੀਬ੍ਰੇਟ ਕੀਤਾ ਸੀ ਇਹਦਾ ਸਵਿਫਟ ਤੋਂ। Happy birthday to you. ਚੱਲੀਏ ਜੀ, ਚੱਲੀਏ ਜੀ,
ਚੱਲੋ ਜੀ, ਜਾਣਾ ਹੀ ਆ।
ਚਲੋ ਚਲੋ।
ਪਕੌੜੇ ਛਕਣੇ ਜੀ ਹੁਣੇ।
ਚੱਲੋ ਚੱਲੋ, ਹਾਂ ਛਕਾਂਗੇ।
ਲਓ ਜੀ, ਆਪਣੇ ਪਿੰਡ ਲੰਗਰ ਲੱਗਾ ਜੇ ਖੂਸਾ ਦਾਲ ਸਿੰਘ, ਲੰਘਦੇ ਟੱਪਦੇ ਜਰੂਰ ਛਕ ਕੇ ਜਾਇਓ ਪਕੌੜਿਆਂ ਦਾ ਲੰਗਰ। ਬੇਬੇ ਤੁਸੀਂ ਛਕਣਾ ਜੇ?
ਅੱਛਾ ਇੱਥੇ ਨਹੀਂ ਭਰਾਵਾ, ਮਿਹਰਬਾਨੀ।
ਹੈਂ?
ਨੰਗਾ ਲਿਆ ਆਂਦੇ ਹੁਣ।
ਹੁਣ ਨਿਗਾਹ ਮਿਹਰਬਾਨੀ। ਕੰਡਿਆਂ ਉੱਤੋਂ ਦੀ ਘੜੀਸਦਾ ਆਉਂਦੇ ਤੇ ਕੰਡੇ ਵੱਜਣ।
ਬੇਬੇ ਨੂੰ ਆਇਆ ਕਿ ਹੁਣ ਮੈਂ ਤੇ ਪੇਕੇ ਜਾ ਕੇ ਖਾਊਂਗੀ ਆਪਦੇ।
ਲੈ, ਇਹ ਕਿਹੜੀ ਖਾਸ ਗੱਲ ਆ? ਆਖ ਦਿਆਂਗੇ ਤੇ ਪਕੌੜੇ ਲਿਆ ਜਾ, ਸਮੋਸੇ ਨਾ ਲਿਆਇਆ ਜੋ। ਉਹਨਾਂ ਨੇ ਉਹਨਾਂ ਨੇ ਚੱਕਣੀ ਸਕੂਟਰੀ ਗੰਢ ਦੇ ਲੈਣੀ ਮੂੰਹ ਤੇ, ਭੱਜ ਜਾਣਾ।
ਪਹਿਲਾਂ ਬੇਬੇ ਪਹਿਲਾਂ ਹੀ ਸੋਚੀ ਬੈਠੀ ਮੰਮੀ ਜੀ ਕੀ ਕਹਿਣਾ, ਕੀ ਖਾਣਾ, ਕੀ ਨਹੀਂ ਖਾਣਾ।
ਹਾਂ ਹਾਂ, ਜੋ ਮਾ
ਤੇ ਪਕੌੜੇ ਨਹੀਂ ਖਾਣੇ, ਸਹੀ ਨਹੀਂ ਹੁੰਦੇ, ਨਾ ਸਮੋਸੇ ਖਾ।
ਪਕੌੜੇ ਸਹੀ ਹੁੰਦੇ, ਸਮੋਸੇ ਨਹੀਂ ਸਹੀ ਹੁੰਦੇ।
ਇਹ ਲੈ ਦੋਵੇਂ ਤਲੇ ਹੁੰਦੇ ਬੇਬੇ, ਨਾਟ ਗੁੱਡ, ਨਾ
ਕੋਈ ਨਹੀਂ, ਕੋਈ ਉਹ ਉਹ ਬਾਹਲੇ ਨਹੀਂ ਤਲੇ ਹੁੰਦੇ, ਥੋੜੇ ਤਲੇ ਹੁੰਦੇ ਆ।
not good for health.
ਨਾ ਨਾ, ਨੋਟ ਗੁੱਡ।
ਮੰਮੀ ਤੁਸੀਂ ਕੀ ਖਾਣਾ ਪਸੰਦ ਕਰੋਗੇ?
ਆਪਾਂ ਨੂੰ ਤਾਂ ਜਿਹੜਾ ਕੁਛ ਮਿਲ ਗਿਆ ਬਸ।
ਹੀਰਿਆ ਤੂੰ ਕੀ ਖਾਣਾ ਈ?
ਬਾ ਕੁਛ ਨਹੀਂ।
ਕੁਛ ਨਹੀਂ, ਕੁਛ ਨਹੀਂ ਤਾਂ ਉੱਥੋਂ ਮਿਲਣਾ ਨਹੀਂ।
ਹੀਰਾ ਕਹਿੰਦਾ ਹੋਣਾ ਕਿ ਕੁਛ ਨਹੀਂ ਖਾਣਾ, ਬਾਅਦ ਚੋਂ ਇਹਨੇ ਉੱਤੇ ਬਾਅਦ ਚੋਂ ਇਹਨੇ ਉੱਤੇ ਕੋਈ ਛੱਡਣਾ ਨਹੀਂ, ਇਹਨੇ ਛੱਡਣਾ ਨਹੀਂ ਕੁਛ।
ਉਹਦਾ ਵੀ ਖਾ ਲੈਂਦਾ ਮੈਂ। ਹਾਂ, ਫਿਰ ਫੇਰ ਇਹ ਛੋਲ ਉਹ ਜਿਹੜੇ ਨਹੀਂ, ਜਿਹੜੇ ਮੱਕੀ ਦੇ ਦਾਣੇ ਉਹ ਤਾਂ ਭੱਜ ਭੱਜ ਫੜਦਾ ਤੇ ਹੋਰ ਇਹਦਾ ਕੁਛ ਨਹੀਂ ਖਾਣਾ, ਕੁਛ ਨਹੀਂ ਖਾਣਾ। ਇੱਕ ਕਹਿੰਦੀ ਪਕੌੜੇ ਬੜੇ ਸਵਾਦ ਸੀ, ਦੂਜੀ ਆਂਦੀ ਨੀ ਮੇਰੇ ਤੇ ਪਾਲਕ ਜੀ ਫਸ ਗਈ ਜਾੜ ਚ।
ਹਾਂ ਬੇਬੇ, ਤੂੰ ਕਿੱਥੇ ਸੁਣ ਲਿਆ?
ਮਜ਼ਾਕ ਕੀਤਾ।
ਮਜ਼ਾਕ ਕਰਦੀ ਬੇਬੇ।
ਪੱਥਰ ਪਾ
ਮੰਮੀ
ਹਾਂ,
ਮਿੱਟੀ।
ਵੇਖ ਲੋ ਕਿੰਨੀ ਵਧੀਆ ਗੱਲ ਹੈ ਬੇਬੇ।
ਹਾਂ
ਪਹਿਲਾਂ ਮੰਮੀ ਦੇ ਪੇਕਿਆਂ ਦਾ ਪਿੰਡ ਆਉਂਦਾ ਨਰੰਗ ਸਿੰਘ ਵਾਲਾ, ਫਿਰ ਇਸ ਤੋਂ ਬਾਅਦ ਅਗਲਾ ਪਿੰਡ ਆਉਣਾ ਠੱਠਾ ਕਿਸ਼ਨ ਸਿੰਘ ਵਾਲਾ, ਉਹ ਬੇਬੇ ਦੇ ਪੇਕੇ ਆ, ਨਾਲੇ ਨਾਲ ਹੀ ਹੈ।
ਹਾਂ, ਫਿਰ ਹੋਰ ਨਤਾਈਆਂ
ਆਂਦੇ ਹੁੰਦੇ ਨਾ ਨੌ ਸੱਸ ਦੇ ਪੇਕੇ ਇੱਕੋ ਸ਼- ਇੱਕੋ ਰੋਡ ਤੇ, ਉਹ ਗੱਲ ਆ, ਇੱਕੋ ਹੀ ਰੂਟ ਆ ਆਪਣੇ ਪੇਕਿਆਂ ਦਾ।
ਹਾਂ ਸਹੀ ਗੱਲ, ਨਾਲ ਨਾਲ ਹੈ ਬੇਬੇ, ਇੱਕੋ ਰੂਟ ਆ
ਤੇ ਉਹ ਇੱਕੋ ਰੂਟ ਆ ਵੀ ਦੋ ਇਹ ਪਾਟਣਾ ਨਹੀਂ ਪੈਂਦਾ, ਸੜਕਾਂ ਪਾੜਦੀਆਂ ਨਹੀਂ ਗੀਆਂ, ਇੱਕੋ ਹੀ ਸੜਕ ਉੱਥੇ ਜਾਂਦੀਆਂ।
ਆਂਢ ਗੁਆਂਢ ਚ।
ਹਾਂ
ਤੇ ਨਰੰਗ ਸਿੰਘ ਵਾਲਾ ਤੁਹਾਨੂੰ ਦੱਸ ਦਈਏ, ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦਾ ਜਨਮ ਸਥਾਨ ਜੀ ਜਿਹੜਾ ਨਰੰਗ ਸਿੰਘ ਵਾਲਾ, ਡਿਸਟ੍ਰਿਕਟ ਫਿਰੋਜ਼ਪੁਰ ਚ ਰਹਿ ਜਾਂਦਾ ਹੈ।
ਹਾਂ,
ਤੇਰੀ ਨੌਂ ਨੇ ਇੱਥੇ ਸਟੱਡੀ ਕੀਤੀ ਆ।
ਆਏ ਸਕੂਲ ਚ ਬਾਹਲਾ ਸੋਹਣਾ।
ਹਾਂ, ਮੰਮੀ ਨੇ।
ਮੈਂ ਤਾਂ ਆਪ ਕੀਤੇ, ਮੇਰਾ ਸਕੂਲ ਤੁਹਾਡਾ ਹੈ। ਹਾਂ, ਵੇਖੇ ਆ ਆ ਸਕੂਲ, ਉਹ ਕੀ ਸਕੂਲ ਹੈ?
ਆ ਪੁਰਾਣਾ ਹੀ ਆ, ਉਹੀ ਕਮਰਾ ਆ, ਇੱਕ ਹੀ ਕਮਰਾ ਹੁੰਦਾ ਸੀ।
ਹੈ
ਕੀ ਸਕੂਲ ਹੈ?
ਹਾਂ,
ਹੁਣ ਤਾਂ ਬਹੁਤ ਸੋਹਣਾ ਬਣ ਗਿਆ।
ਲੈ ਬੇਬੇ ਦੇ ਪਸੰਦ ਨਹੀਂ ਆਇਆ ਮੰਮੀ, ਵੇਖ ਲਓ ਬੇਬੇ ਤਾਨੇ ਮਾਰਦੀ ਆ।
ਹੁਣ ਤਾਂ ਦੇ। ਹਾਂ,
ਬੇਬੇ, ਤੁਸੀਂ ਸਟੱਡੀ ਕਿੱਥੇ ਕੀਤੀ ਆ?
ਤੁਹਾਨੂੰ ਵਿਖਾ ਦੂੰ, ਤੂੰ ਸਕੂਲ ਦੀ ਲੰਘਣਾ।
ਆਏ ਹਾਏ, ਲੱਗ ਜੂ ਪਤਾ ਅੱਜ ਬੇਬੇ ਕਿੱਥੇ ਪੜ੍ਹੀ ਆ। ਅੱਜ ਬੇਬੇ ਦਾ ਸਕੂਲ ਦਿਖਾਉਣੇ ਤੁਹਾਨੂੰ।
ਹਾਂ ਹਾਂ ਹਾਂ, ਸਕੂਲ ਗਏ।
ਬੇਬੇ, ਤੁਸੀਂ ਸਟੱਡੀ ਕਿੰਨੀ ਕੀਤੀ ਆ?
ਮੈਂ ਐਮਏ ਕੀਤੀ ਆ। ਆ ਵੇ ਸਕੂਲ ਆ ਮੇਰਾ।
ਲੈ ਐਮਏ ਕੀਤੀ ਬੇਬੇ ਕਹਿੰਦੀ ਆ। ਬੇਬੇ ਦਾ ਝੂਠਾ ਮੂਠਾ ਸਕੂਲ ਆ।
ਇਹ ਸਕੂਲ ਹੈਗਾ ਪਲੱਸ ਟੂ ਤੱਕ ਵਾਲੇ ਐਮਏ।
ਆ ਵੇ ਕਿੱਡਾ ਸੋਹਣਾ ਸਕੂਲ ਆ।
ਬੇਬੇ ਨੇ ਕੀਤੀ ਐਮਏ।
ਉਦੋਂ ਐਮਏ ਕਰਾਉਂਦੇ ਸੀ ਇੱਥੇ।
ਆ ਵੇ ਆਹ ਸਕੂਲ ਆ।
ਸੋ ਆ ਆ ਗਿਆ ਗੁਰੂ ਘਰ ਆ ਗਿਆ
ਗੁਰੂ ਕਰਾਂਗੇ।
ਠੱਠਾ ਸਾਹਿਬ। ਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤਾਂ ਪੇਕਿਆ
ਨੇੜੇ ਆ ਗਿਆ ਬੇਬੇ, ਉਹ ਤੇਰੇ ਪੇਕਿਆਂ ਦਾ ਘਰ ਨੀ।
ਉਹਨਾਂ ਨੇ ਬੂਹਾ ਦਿੱਤਾ ਢਾਹ ਨੀ, ਹੋ ਕਾਹਤੋਂ ਡਾਉਂਦੇ ਆ, ਉਹ ਤਾਂ ਡਾਉਂਦੇ ਨਹੀਂ ਹੁੰਦੇ। ਜਸਵੀਰਾਂ ਦੀ ਬੂਹਾ ਖੁੱਲਾ ਰੱਖਿਆ ਕਰੋ, ਡਾਇਆ ਨਾ ਕਰੋ, ਮਾੜਾ ਹੁੰਦਾ ਏ।
ਤੇ ਅੱਜ ਉਹਨਾਂ ਨੇ ਢਾ ਦਿੱਤਾ।
ਅੱਜ ਡਾਇਆ ਹੈ ਵੀ
ਉਹਨਾਂ ਨੂੰ ਪਤਾ ਪਾਲੋ ਆ ਰਹੀ ਹੈ।
ਹਾਂ, ਸੱਚ ਇਹ ਪਿੰਡ ਜੇ ਠੱਠੇ ਬੇਬੇ ਦੇ ਪੇਕੇ, ਬੇਬੇ ਦਾ ਨਿਕਨੇਮ ਹੈਗਾ ਬੀਬੀ ਪਾਲੋ।
ਹੋਰ ਤਾਈਆਂ ਦਾ ਵੀ ਬਾਟਾ ਆ।
ਸਤਿ ਸ੍ਰੀ ਅਕਾਲ ਜੀ।
ਵੱਡਾ ਠੱਠਾ ਜੀ, ਸਤਿ ਸ਼੍ਰੀ ਅਕਾਲ ਜੀ, ਬਾਏ।
ਬਾਏ ਤੇ ਬੂਹਾ ਡਾਇਆ ਸੀ।
ਹਾਂਜੀ, ਠੱਠਾ ਦਲੇਰ ਸਿੰਘ।
ਏ ਸਸ ਹੈਲੋ ਹੈਲੋ।
ਹੈਲੋ ਹੈਲੋ, ਮੈਂ ਕਰਦੀ ਸੀਗੀ ਮੈਂ ਤੇ ਆ ਮਿਰਚ।
ਹਾਂ, ਸਤਿ ਸ੍ਰੀ ਅਕਾਲ।
ਏ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ?
ਠੀਕ ਠਾਕ, ਵਧੀਆ।
ਵਧੀਆ ਚਾਹੀਦੇ ਮੈਂ ਕੰਮ ਕਰੋ।
ਚਲੋ ਭਾਈ ਮਿਲੋ ਭੂਆ ਨੂੰ।
ਮਿਲੋ, ਬੜੇ ਟਾਈਮ ਬਾਅਦ ਮਿਲੇ, ਮਿਲੋ ਚੰਗੀ।
ਮੋ ਬਹੁਤ ਟਾਈਮ ਬਾਅਦ ਮਿਲੇ ਕਿ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬਹੁਤ ਟਾਈਮ ਬਾਅਦ ਮਿਲੇ।
ਮੰਨੂ ਨੂੰ ਸੱਦ ਕੇ ਲਿਆਉਂਦੀ ਮਾੜਾ ਜਿਹਾ।
ਓਏ
ਲੈ ਇੱਧਰ ਤੁਸੀਂ ਕੁੱਟਣਾ ਜੇ ਡਾਂ ਡਾਂਗ ਐਡੀ ਲਈ ਫਿਰ।
ਸਵੇਰ ਦੇ ਆਏ ਨੀ ਗੇ।
ਸਤਿ ਸ੍ਰੀ ਅਕਾਲ। ਮਿਲੋ ਮਿਲੋ।
ਉਹ ਜਸਵੀਰਾ ਮੈਂ ਨਹੀਂ
ਪਹਿਲਾਂ ਚਾਰ ਵਾਲੇ ਨੂੰ ਫੋਨ ਕਰਕੇ ਤੇ ਚਾਰ ਦੇ ਜਾ, ਹੁਣ ਗਟਰ ਵਾਲੇ ਨੂੰ ਫੋਨ ਕੀਤਾ, ਗਟਰ।
ਤੰਦਰੁਸਤੀ ਦੇਣ।
ਆ ਜਾ ਪੁੱਤ, ਭੂਆ ਨੂੰ ਮਿਲੋ। ਮਨਮੀਤ ਨਹੀਂ ਆਈ? ਕਹਿੰਦਾ ਵੀਰਾ ਇੱਧਰ ਆ, ਇੱਥੇ ਭੂਆ ਨੂੰ ਮਿਲ। ਆ ਜੋ ਆਈ ਆ ਜਾ, ਲੰਘਿਆ ਤੇ ਲੰਘਣਾ ਨਹੀਂ ਆਉਂਦਾ ਗਾ।
ਆਓ ਆਓ ਗੁਨੀ ਮੇਰੀ ਆਇਆ।
ਕਿਵੇਂ ਆ?
ਆਓ ਗੁਗਨੀ ਮੁਗਨੀ ਆ ਗਈ ਨੀ ਮੇਰੀ ਗੁਗਨੀ ਮੁਗਨੀ ਆ ਗਈ ਨੀ ਮੇਰੀ ਗੁਗਨੀ ਮੁਗਨੀ ਆ ਗਈ ਆ।
ਮਨਮੀਤ ਨੂੰ ਆਵਾਜ਼ ਮਾਰ ਕੇ ਮੜਾ ਲੈ ਲੈ ਫੇਰ ਮੈਂ ਭੱਜ ਜਾਣਾ।
ਹਰਮਨ, ਆ ਛੋਟੀ ਮਾਮੀ ਵੀ ਆਈ ਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਿਲੋ ਮਿਲੋ।
ਤੱਕ ਜਿਉਂਦਾ ਰਿਹਾ।
ਇਹ ਆਸਟ੍ਰੇਲੀਆ ਵਾਲੀ ਮਾਮੀ ਆ।
ਮੈਂ ਬੁਲਾ ਤਾ ਲਵਾਂ ਵਿਚਾਰੇ ਨੂੰ। ਚੰਗਾ ਪੁੱਤ, ਚੰਗਾ ਪੁੱਤ।
ਚੰਗਾ ਚਲੋ ਚੱਲੀਏ। ਚਲੋ।
ਆ ਜਾ ਮੰਮੀ, ਤੂੰ ਵੀ ਮੇਰੇ ਭੂਆ ਨੂੰ ਆਈ ਸਾਡੀ ਕੁੜੀ ਦੀ ਫੋਟੋ ਕੱਟ। ਹੋਰ
ਆਉਂਦੀ ਆ, ਉਹ ਮਿਲਦਾ ਹੀ ਆ ਨਾ ਉਹ।
ਮਿਲ ਲੈਂਦੇ ਭਰਾ, ਮਿਲ ਲੈਂਦੇ। ਹੁਣ ਲਿਆ ਭੂਆ।
ਭੂਆ ਨੇ ਕਿਹਾ ਤੇਰੀ ਹੁਣ ਕੱਟ ਕੇ ਬਾਹਰ ਤੇ ਜਾਣਾ ਹਨਾ।
ਹੋਰ ਥਾਂ ਜਾਣਾ, ਉੱਥੇ ਲੈ ਕੇ ਨਹੀਂ ਜਾਂਦਾ ਇਹਨੂੰ, ਰੋਜ਼ ਆਣੀ ਆ।
ਅੱਛਾ, ਹੋਰ ਖਰਾ ਕਿਹੜਾ ਥਾਂ ਹੁਣ ਜਿੱਥੇ ਜਾਏਂਗੇ?
ਕਿੱਥੇ ਜਾਣਾ ਹੈ?
ਵੀ ਆਂਦੀ ਤਾਂ ਹੈ ਜਿਵੇਂ ਰੂਟਾਂ ਭੇਤੀ ਸਾਰਿਆਂ ਦਾ ਰੂਟਾਂ ਦਾ, ਤੂੰ ਘੁੰਮਣ ਕਿਉਂ ਨਹੀਂ ਲੈ ਕੇ ਜਾਂਦਾ?
ਅੱਛਾ,
ਇਹਨੂੰ ਆਂਦੀ ਹੁੰਦੀ ਆ ਮੈਂ।
ਇਹਨੂੰ ਰੋਜ਼ ਲਈ ਫਿਰਿਆ ਕਰ ਹਰਮਨ।
ਬੇਬੇ ਪੁੱਠਾ ਖਿੱਚ ਗਈ ਆ। ਬੇਬੇ ਕਿਸ਼ਤੀ ਤੇ ਦੱਸ ਜਦੋਂ ਝੂਟੇ ਲਏ ਸੀ।
ਕਿਸ਼ਤੀ ਤੇ ਵੀ ਹੁਣੇ ਲੈ ਕੇ ਆਈ ਨਾ।
ਵੇਖੇ ਸਾਰਾ ਕੁਝ ਵੇਖਿਆ।
ਆਏ
ਵਾਲੇ ਵੀ ਸਾਡੀਆਂ ਚੁਗਲੀਆਂ ਕਰੀ ਜਾਂਦੀ ਸੀ ਤੂੰ।
ਉਹ ਵੀ ਵੇਖ ਲਿਆ।
ਉਹ ਵੀ ਵੇਖ ਲਈਆਂ।
ਹੁਣ ਗੱਲ ਕਰ
ਆਏ ਫੜ ਲਿਆ ਬੇਬੇ ਨੂੰ, ਬੇਬੇ ਨੂੰ ਫੜ ਲਿਆ।
ਮੋਟੀਆਂ ਬਣ ਗਈਆਂ ਨਾ ਉਹ, ਮੋਟੀਆਂ ਬਣ ਗਈਆਂ ਨਾ ਫੇਰ ਉਹ
ਆ।
ਹਾਂ,
ਹਾਂ, ਬਣ ਗਈ।
ਪੈਸੇ ਲਾ ਕੇ ਵੀ ਫੇਰ ਮੋਟੀਆਂ ਬਣ ਗਈਆਂ।
ਆ ਜਿਹੜੀ ਸਾਡੀ ਬਹੁਤੀ ਵਿੱਚ ਲਿਆ ਕਰ ਪੁੱਤ, ਇਹ ਵਿਚਾਰੀ ਪਾਸੇ ਰਹਿ ਜਾਂਦੀ।
ਉਹ ਵੀ ਖਾਣੇ ਪੀਣੇ ਆ। ਆਏ ਥੋੜੀ ਪੈਰ ਪਾਰੇ ਜੋੜ ਦਿੰਦੀ ਆ, ਮੈਂ ਪੈਰ ਪਾਰੇ ਜੋੜ ਦਿੰਦੇ ਆ।
ਇਹਨੂੰ ਇਹਨੂੰ ਵੀ ਵਿਚਾਰੀ ਨੂੰ ਲੈ ਲਿਆ ਕਰ ਹਰਮਨ ਵਿੱਚ, ਇਹ ਪਾਣੀ ਧਾਣੀ ਚ ਰਹਿ ਜਾਂਦੀ ਹੈ।
ਇਹ ਵਿਚਾਰੀ ਚਾਹ ਪਾਣੀ ਚ ਰਹਿ ਜਾਂਦੀ ਆ, ਇਹ ਵੀ ਨਾਲ ਚਾਹੀਦੀ ਭਾਈ।
ਇਹ ਵੀ ਚਾਹੀਦੀ ਤੇਰੀ ਸੱਚੀ ਗੱਲ ਆ।
ਇਹ ਤਾਂ ਸਾਡਾ ਹਲਵਾਈ ਆ, ਹਲਵਾਈ ਸਾਰੇ ਕੰਮ ਪੱਕਾ ਹਲਵਾਈ ਰੱਖਿਆ।
ਪੱਕਾ ਹੀ ਆ ਨਾ ਫੇਰ ਇਹਦਾ।
ਪੱਕਾ ਹੀ ਆ।
ਪੀਣੀਆਂ ਤੁਹਾਡੀਆਂ ਜਾਣੀਆਂ, ਮੈਂ ਤਾਂ ਪੀਂਦੀ ਨਹੀਂ।
ਨਹੀਂ, ਹੁਣ ਬੇਬੇ ਨਾਲ ਗੱਲ ਕਰੋ ਤੇ ਕਹਿੰਦੇ ਉਹਦੇ ਹੱਥ ਟੀ ਪੀਂਦੀ ਆ, ਗ੍ਰੀਨ ਟੀ ਪੀਂਦੀ ਆ, ਉਹਦੇ ਆਏ ਛਾਲਾਂ ਮਾਰਦੀ ਆ।
ਇਹ ਤੂੰ ਨਹੀਂ, ਤੂੰ ਤਾਂ ਆਪ ਸਾਰਾ ਕੁਝ
ਤੁਸੀਂ ਤੇ ਕਿਹਾ ਸੀ
ਬੇਬੇ ਹੁਣ
ਅੱਗ ਲਾਇਓ ਤੇ ਮੂੰਹ ਨੂੰ ਆਦੀ।
ਤੂੰ ਤਾਂ ਹੋਟਲਾਂ 'ਚ ਬਹਿ ਕੇ ਖਾਂਦੀ ਆ।
ਬੇਬੇ ਨੂੰ ਘੇਰ ਲਿਆ।
ਹੁਣ ਗੱਲ ਕਰ।
ਮੈਂ ਹੋਟਲ 'ਚ ਰੋਟੀ ਖਾਂਦੀ ਕਦੇ, ਮੈਂ ਦੂਜਾ ਫਰੂਟ ਬਾਅਦ ਕੁਛ ਨਹੀਂ ਖਾਂਦੀ ਗੀ।
ਸਭ ਕੁ ਖਾਣੀ ਘਰੇ, ਐਡਾ ਦਾ ਸਾਰਾ ਕੁਝ ਢੇਰ ਲਾਏ ਘਰੇ।
ਨਹੀਂ ਤੂੰ ਤਾਂ ਜਾ ਕੇ
ਹੁਣ ਨਹੀਂ ਕਰ ਸਕਦੀ ਤੂੰ ਖਾਂਦੀ ਨੀ। ਗੁਰਮੁਖ ਵਾਲੀ ਐ ਕਰਦੀ ਔਰ ਸੰਦੀਪ ਐਡਾ ਗਲਾਸ ਫੜ ਲੈਂਦੀ।
ਹਾਂ, ਮੈਂ ਉਹਨੇ ਨਹੀਂ ਨਹੀਂ ਉਹਨੇ
ਬੇਬੇ ਬੇਬੇ
ਨਹੀਂ ਆ ਆ ਜਾਣੀਆਂ
ਉਹਨੇ ਪੱਤੇ ਪਰੌਣੀਆਂ ਜਾਂਦੀਆਂ।
ਇੱਧਰ ਗੱਲ ਕਰੋ ਹੁਣ।
ਕਰ ਲੈ ਕਰ ਗੁਰਮੁਖ ਦੀ
ਤੇ ਮੁੰਡਾ ਦਾ ਤੇ ਉਹ ਦੋਨੇ ਜਾਣੇ ਮਾਂ ਪੁੱਤ ਇੰਨਾ ਭੁੜਕਦੇ ਆ।
ਆਹ ਤਾਂ
ਹਾਂ, ਸਾਰਾ ਕੁਝ।
ਹੋਰ ਮਾਂ ਪੁੱਤ ਭੜਕੀ ਜਾਂਦੇ ਆ।
ਪਤਾ ਲੱਗ ਜਾਂਦਾ ਨੈਟ ਤੇ।
ਸੰਦੀਪ ਏਦਾਂ ਗੈਸ ਮੂੰਹ ਨੀ ਲਾਉਂਦੀ।
ਨਹੀਂ, ਹੁਣ ਇਹ ਗੱਲ ਆ, ਸਾਡੀ ਚੁਗਲੀ ਨਹੀਂ ਕਰ ਸਕਦੀ ਤੂੰ।
ਬੇਬੇ ਫਸ ਗਈ ਹੁਣ।
ਮੈਂ ਚੁਗਲੀ ਕਰੂ ਵੀ ਕਿਉਂ?
ਜੇ ਕਰੇਗੀ
ਹੁਣ ਸਾਡਾ ਸਾਰਾ ਕੁਝ ਸ਼ਰੇਆਮ ਆ ਜਾਂਦਾ।
ਨਹੀਂ ਚੁਗਲੀ ਕਰੂ ਵੀ ਕਿਉਂ? ਕਿਉਂ ਕਿਉਂ ਨੂੰ ਵੀ ਸੱਦਣ ਜੇ ਤੁਸੀਂ ਮੇਰੀਆਂ ਭਤੀਜ ਨੂੰ ਆਏ
ਹੈ ਪਤਾ ਨਹੀਂ ਉਹ ਕੀ ਫੇਰ ਇਹਦੇ ਗਲਾਸ ਘੁੱਟ ਘੁੱਟ ਕਰਕੇ ਪੀ ਲੈਂਦੀ ਆ। ਮੇਰੇ ਤੋਂ ਤਾਂ ਪੀਤਾ ਵੀ ਨਹੀਂ ਜਾਂਦਾ, ਮੇਰੇ ਤੋਂ ਤਾਂ ਆ ਹੀਰਾ ਕੁੱਟਣ ਵਾਲਾ ਇਹ ਕੱਟਦਾ ਨਹੀਂ ਆ, ਜਾਣ ਕੇ ਲੜਾਉਂਦਾ ਸਾਰਿਆਂ।
ਪੀਤਾ ਵੀ ਨਹੀਂ ਜਾਂਦਾ।
ਬੇਬੇ ਜੋ ਤੂੰ ਵਾਲੇ ਬੋਲਿਆ ਹੀ ਪਤਾ ਲੱਗ ਗਿਆ ਉਹਨਾਂ ਨੂੰ।
ਫੇਰ ਕੀ ਹੋ ਗਿਆ?
ਬੇਬੇ ਦੇ ਠੰਡਾ ਲੰਘਣੋਂ ਹਟ ਗਈ।
ਨਹੀਂ ਨਹੀਂ, ਇਹ ਤਾਂ ਉਹ ਵੇਖਦੇ ਨੇ ਸੀ, ਐਲ ਸੀ ਡੀ ਤੇ ਲਾਏ ਹੋਏ ਸੀ।
ਨਹੀਂ, ਬੇਬੇ ਨਾਲ ਲੜਦੇ ਥੋੜੋ। ਨਹੀਂ ਨਹੀਂ, ਬੇਬੇ ਨਾਲ ਲੜਦੇ ਸੀਗੇ।
ਲੜਦੇ ਨਹੀਂ ਆ ਤਾਂ ਮਜ਼ਾਕ ਕਰਦੇ ਆ, ਹੋਰ ਕੋਈ ਮਜ਼ਾਕ ਵਾਲੀ ਕਹੋਗੇ।
ਲੜਦੇ ਨਹੀਂ, ਇਹ ਤਾਂ ਸਾਡੀ ਬੀਬੀ ਵੱਡੀ ਆ।
ਸੂਟ ਮਾਹੀਨੇ ਤੁਸੀਂ ਪਾ ਲੈਨੇ ਆ ਕਿੰਨੇ ਨੇ ਬਣਾਉਣੇ ਆ?
ਹਾਂਜੀ, ਦੱਸੋ।
ਤੇ ਪਾ ਲੈਨੇ ਆ, ਇੱਕ ਵਾਰੀ ਪਾ ਕੇ ਉਹ ਤਹਿ ਲਾ ਕੇ ਰੱਖ ਦਿੰਨੇ ਆ, ਫੇਰ ਜਦੋਂ ਵਾਰੀ ਆ
ਬਾਹ ਮਹੀਨੇ ਦੋ ਤਿੰਨ ਮਹੀਨੇ ਬਾਅਦ ਵਾਰੀ ਆ ਜਾਂਦੀ ਉਸ ਸੂਟ ਦੀ।
ਨਹੀਂ, ਇੰਨੇ ਸਾਂਭਦੇ ਕਿਵੇਂ ਆ? ਸਾਥੋਂ ਤਾਂ ਸਾਂਭੇ ਨਹੀਂ ਜਾਂਦੇ।
ਬਸ ਆਹੀਂ ਸਾਂਭ ਲੈਨੇ ਆ। ਹੁਣ ਅਲਮਾਰੀ ਇੱਕ ਹੋਰ ਲਿਆਉਣੀ, ਨਵੀਂ ਅਲਮਾਰੀ।
ਲੈ ਲਓ ਬੇਬੇ, ਵੇਖ ਲਾ, ਮੰਮੀ ਕਹਿੰਦੀ ਸੂਟਾਂ।
ਉਹਦੇ 'ਚ ਵੀ ਜਿਹੜੀ ਲਵਾਰੀ ਲਿਆਉਣੀ ਹੈ ਨਾ, ਉਹ 'ਚ ਵੀ ਤੈਅ ਮਾਰ ਕੇ ਰੱਖਣੀ ਪੈਣੀ ਆ।
ਹਾਂ,
ਨਹੀਂ, ਤੁਸੀਂ ਉਹ ਤੇ ਮਿਲ ਜਿਹੜੀ ਆਪਣੇ ਆਪ ਤੈਅ ਮਾਰ ਲੈਂਦੀ।
ਉਹ ਹੀ ਲਿਆਉਣੀ ਆ ਕਿ ਉਹੀ ਲਿਆਵਾਂਗੇ।
ਹਾਂ।
ਉਧਰ
ਹੁਣ ਮੈਂ ਫਿਰ ਮਸ਼ੀਨ ਤਾਂ ਲੈ ਆਂਦੀ ਪਹਿਲਾਂ ਕੱਪੜੇ ਧੋਣ ਵਾਲੀ, ਉਹ ਲਿਆਉਣੀ ਜਿਹੜੀ ਆਪੇ ਧੋ ਕੇ ਤੇ ਆਪ ਹੀ ਸੁੱਕਣੇ।
ਜਿੰਨੇ ਵੀ ਵਲੌਗ ਦੇਖ ਰਹੇ, ਸਾਰਿਆਂ ਨੂੰ ਆਪਾਂ ਇੰਟਰੋਡਕਸ਼ਨ ਕਰਾਈਏ ਕਿ ਕਿ ਕੌਣ ਕੌਣ ਆਪਣਾ ਕੀ ਕੀ ਲੱਗਦਾ। ਚਲੋ ਇਧਰੋਂ ਸ਼ੁਰੂ ਹੋ ਜਾਓ।
ਆ ਮੇਰੀ ਭਰਜਾਈ ਆ, ਵੱਡੀ ਭਰਜਾਈ ਆ ਮੇਰੀ, ਮੇਨ ਘਰ ਦਾ ਮੈਂਬਰ।
ਹੈ? ਅੱਛਾ, ਠੀਕ ਆ। ਅੱਛਾ, ਮੇਨ ਕਰਤਾ ਧਰਤਾ।
ਹਾਂ, ਆ ਆ ਮੇਰੀ ਛੋਟੀ ਭਰਜਾਈ ਆ, ਮੇਰਾ ਭਰਾ ਕਨੈਕਟਰ ਸੀ, ਉਹਦੇ ਘਰੋਂ ਆ।
ਹਾਂਜੀ, ਓਕੇ।
ਇਹਦੀ ਕੁੜੀ ਬਾਹਰ ਗਈ ਆ, ਇਹ ਉਹਦੇ ਕੋਲ ਰਹਿੰਦੀ ਆ।
ਅੱਛਾ, ਇਹ ਵੀ ਦੱਸੋ ਗਏ ਕਿੱਥੇ ਆ?
ਸੱਦ ਆਸਟ੍ਰੇਲੀਆ ਗਏ ਆ, ਆਸਟ੍ਰੇਲੀਆ ਗਏ ਆ।
ਅੱਛਾ, ਹਾਂ ਠੀਕ ਆ।
ਆਓ ਮੇਰੇ ਮਾਂ ਭਰਾ ਦੀ ਨੂੰਹ ਆ, ਭਤੀਜੇ ਵੱਡੇ ਦੀ।
ਅੱਛਾ, ਠੀਕ ਆ। ਠੀਕ ਆ।
ਆ ਛੋਟੇ ਦੀ, ਉਹ ਬਾਹਰ ਕੰਮ ਕਰਦਾ, ਉਹ ਇੱਥੇ ਨਹੀਂ ਰਹਿੰਦਾ।
ਕਿਆ?
ਇਹ ਮੇਰੀ ਨੂੰਹ ਆ।
ਇਹ ਹਰਮਨ ਦੀ ਮੰਮੀ ਆ ਤੇ
ਇਹ ਹਰਮਨ ਦੀ ਮੰਮੀ ਆ, ਮੇਰੀ ਨੂੰਹ ਆ। ਆ ਮੇਰਾ ਪੋਤਾ ਤੇ ਆ ਵੀ ਮੇਰਾ ਪੋਤਾ।
ਹਾਂ,
ਹਾਂ, ਇਹ ਦੋਵੇਂ ਹੀ, ਹਾਂ।
ਮਹਾਰਾਜ ਤੰਦਰੁਸਤੀ ਦੇਵੇ ਇਹਨਾਂ ਨੂੰ, ਪਰਮਾਤਮਾ ਜੈ ਠੀਕ ਆ ਮਹਾਰਾਜਾ।
ਤੰਦਰੁਸਤੀ ਦੀ ਲੋੜ ਆ।
ਮਿਲ ਲਓ ਭੂਆ ਨੂੰ, ਚੱਲੇ ਹੋਏ।
ਆ ਜਾ।
ਚੱਲੇ ਟਿਊਸ਼ਨ?
ਮਿਲ ਜਾ।
ਉਹਨਾਂ ਦਾ ਵੀ ਦੱਸੋ, ਉਹਨਾਂ ਦਾ ਵੀ ਦੱਸੋ।
ਆ ਦੱਸੋ ਬੇਬੇ, ਇੰਟਰੋਡਕਸ਼ਨ ਦਿਓ ਇਹਨਾਂ ਦੀ।
ਮਿਲੋ ਉਹਨਾਂ ਨੂੰ ਭੂਆ ਨੂੰ।
ਇੱਥੇ ਆ ਜਾ, ਇੱਥੇ ਹੋ ਕੇ ਮਿਲੋ।
ਬੇਬੇ, ਇਹਨਾਂ ਦਾ ਵੀ ਦੱਸੋ, ਇਹ ਕੌਣ ਕੌਣ ਨੇ?
ਆ ਦੱਸ ਕੌਣ ਇੱਥੇ ਬਹਿ ਗਿਆ ਦੱਸਾਂ ਭੂਆ, ਫਿਰ ਤੂੰ ਫਿਰ ਹੋਈ ਤਾਂ ਮਿਲ।
ਆ ਮੇਰੇ ਭਤੀਜੇ ਦੀ ਕੁੜੀ ਆ।
ਅੱਛਾ, ਤੂੰ ਵੀ
ਆਹ ਮੇਰੇ ਭਤੀਜੇ ਦਾ ਮੁੰਡਾ।
ਤੂੰ ਵੀ ਉੱਥੇ ਜਾ ਭੂਆ ਕੋਲ।
ਚੱਲ ਗੋਦੀ ਬਹਿ ਜਾ,
ਇੱਥੇ ਆ ਜਾ, ਇੱਥੇ ਆ ਜਾ ਭੂਆ।
ਇੱਥੇ
ਥੱਲੇ ਬਹਿ ਜਾ, ਥੱਲੇ ਫਰਸ਼ 'ਚ।
ਆਗਿਆਕਾਰੀ ਬੱਚਾ ਇਹ ਤੋਂ ਪਤਾ ਲੱਗਦਾ।
ਆਖਿਆ ਕਰ, ਕਹਿੰਦੇ ਟਿਊਸ਼ਨ ਚੱਲੇ ਆ।
ਇੱਥੇ ਇਹ ਟਿਊਸ਼ਨ ਤੇ ਚੱਲੇ ਆ।
ਹਾਂਜੀ ਕਹ ਹਾਂਜੀ।
ਹਾਂ, ਟਿਊਸ਼ਨ।
ਹਾਂਜੀ, ਬਹੁਤ ਸ਼ਰਾਰਤੀ ਹੈ, ਸ਼ੈਤਾਨ ਬੜਾ ਹੈ
ਹਾਂਜੀ ਆ ਵੀਰੇ, ਹਾਂਜੀ।
ਇਹ ਇਹ ਗੁੱਜਾ ਮੀਣਾ
ਭੰਬੀਰੀ।
ਨਹੀਂ, ਵਿਚਾਰੇ ਨੇ ਬੋਲਣਾ ਜੀ, ਉਹ ਮਸਲੇ ਬੁਲਾਇਆ।
ਕਹਿ ਵੀਰੇ ਅਸੀਂ ਵੀਰੇ ਅਸੀਂ ਟਿਊਸ਼ਨ ਚੱਲੇ ਆ ਜੀ।
ਤੇਰੇ ਕੋਈ ਗੱਲ।
ਕੀ ਆਂਦੇ?
ਬੇਬੇ, ਮੈਂ ਇੱਧਰ ਗਈ ਨਹੀਂ, ਰੋਟੀ ਨਹੀਂ ਖਾਣੀ। ਬੇਬੇ ਕਹਿੰਦੀ ਨੂਣ ਵਾਲੇ ਚੌਲ ਬਣੇ ਕਿ ਨਹੀਂ? ਲੈ ਲਓ।
ਤੇ ਮੇਰਾ ਇਹਨਾਂ ਤੇ ਜ਼ੋਰ ਆ, ਮੈਂ ਹੋਰ
ਲਾ ਠੀਕ ਹੈ।
ਆਹੋ,
ਕਿੱਥੇ ਆ? ਮੇਰਾ ਮੇਰਾ ਇਹਨਾਂ ਤੇ
ਬੇਬੇ, ਤੇਰਾ ਸਾਰੇ ਕਿਤੇ ਜ਼ੋਰ ਆ,
ਆਹੋ।
ਜ਼ੋਰ ਆ।
ਸਾਰੇ ਕਿਤੇ ਜ਼ੋਰ ਆ।
ਫਿਰ ਕੀ ਆ? ਨਹੀਂ ਵੀ ਹੁੰਦਾ, ਪੇਕੇ ਘਰੇ ਜ਼ੋਰ
ਮਾਪਿਆਂ ਦੇ ਹੁੰਦਾ ਹੀ
ਤੇ
ਹੁੰਦਾ ਧੀ ਦਾ ਪੂਰਾ।
ਸੌਖਾ।
ਮਾਪਿਆਂ ਦਾ ਮਾਣ ਕਿੰਨਾ ਹੁੰਦਾ ਹੈ, ਮਾਪਿਆਂ ਦਾ ਜਿਹੜਾ ਮਾਪੇ ਹੁੰਦੇ ਆ।
ਹਾਂ, ਪੇਕੇ ਤੋਂ। ਹਾਂ।
ਵੇਖ ਲਾ, ਬੰਦਾ ਭਲਾ ਬੁੱਢਾ ਹੋ ਜੇ ਹਨਾ, ਤੇ ਮਾਪੇ ਮਾਪੇ ਰਹਿੰਦੇ।
ਮਾਪਿਆਂ ਦਾ ਪਿਆਰ।
ਮਾਪਿਆਂ ਵਾਸਤੇ ਹਮੇਸ਼ਾ ਭਲਾ ਬੁੜੀ ਬੁੱਢੀ ਹੋ ਜਾਏ, ਉਹ ਕੁੜੀ ਰਹਿੰਦੀ।
ਜਦੋਂ ਆਉਣਾ
ਬੇਬੇ ਦੇ ਮੁਟਿਆਰ ਪਈ ਹਲੇ, ਸਾਡੀ ਜਵਾਨ ਆ।
ਜਦੋਂ ਕੁੜੀ
ਭੈਣ ਭੈਣ ਆ ਜਵਾਨੀ ਤੇਰੀ ਸਾਡੀ।
ਵਾਹ ਜੀ ਵਾਹ ਬੇਬੇ, ਰੋਟੀ ਆ ਚੁੱਕੀ ਹੈ, ਸੈਲਡ, ਦਹੀਂ, ਓ ਮਾਈ ਗॉड, ਮਟਰ ਪਨੀਰ, ਚਾਵਲ ਆ ਗਏ ਬੇਬੇ, ਤੇਰੇ ਫੇਵਰੇਟ ਚੌਲ।
ਓ ਮਾਈ ਗੋਡ।
ਵੇਲੋ ਬੇਬੇ, ਤੁਹਾਡੀ ਫਰਮਾਇਸ਼ ਤੁਹਾਡੀ ਫਰਮਾਇਸ਼ ਤੇ ਵਿਚਾਰੇ ਨੇ ਉਦੋਂ ਹੀ ਧਰਤੇ ਐ।
ਤੇ ਚਟਨੀ ਵੀ।
ਇਹ ਚ ਪ੍ਰਸ਼ਾਦੇ, ਉਹ ਵੈਰੀ ਗੁੱਡ। ਚਲੋ ਵੀ ਚੱਕ ਦੋ ਕੰਮ ਹੁਣ। ਬੇਬੇ, ਨੇਰੀਆਂ ਲਿਆ ਦੇਣੀਆਂ ਹੁਣ, ਠੀਕ ਆ?
ਨਾ ਭਰਾਵਾ, ਫਿਰ ਸਮਾਨ ਉੱਡ ਜੂ ਜਾਂ ਨੇਰੀਆਂ ਜਾਂਦੀਆਂ, ਉੱਧਰ ਹੀ ਖਾਵਾਂਗੇ।
ਲਓ ਜੀ, ਬਾਕੀ ਸਾਰੇ ਖਾ ਰਹੇ ਆ ਰੋਟੀ ਤੇ ਬੇਬੇ ਹੋਣੀ ਖਾ ਰਹੇ ਆ
ਚਾਵਲ।
ਚੌਲ, ਉਹ ਵੀ ਨੂਨ ਵਾਲੇ। ਆ ਜਾਓ ਵੀ ਜਿਹਨੇ ਜਿਹਨੇ ਖਾਣੀ ਹੈ, ਵਾਹ ਜੀ।
ਚੰਗਾ ਆਈ ਮਾਰੀ ਚੱਲੀਏ।
ਚੱਲੀਏ ਬੇਬੇ? ਚਲੋ ਮਿਲ ਲਓ ਹੁਣ, ਮਿਲ ਲਓ ਮੰਮੀ ਮਾਮੀ ਜੀ ਨੂੰ।
ਮੈਂ ਲੈ ਮਾਮੀ ਜੀ ਨੂੰ, ਮਾਮੀ ਨੂੰ ਕਿਹਾ ਵੀ ਆਇਆ ਹੁਣ।
ਏ
ਚੱਲ ਤੁਰ ਫਿਰ ਫਿਰ
ਵੇਲੋ, ਮਾਮੀ ਨੇ ਪਹਿਲਾਂ ਪਹਿਲਾਂ ਬੇਬੇ ਨੂੰ ਮਿਲੇ, ਫਿਰ ਤੁਹਾਨੂੰ ਮਿਲੇ। ਬੇਬੇ, ਰਹਿਣਾ ਤਾਂ ਨਹੀਂ ਤੂੰ?
ਰਹਿ ਪਾ, ਰਹਿ ਪੈਣੀ ਆ।
ਆ ਜਾਓ, ਆ ਰਹਿ ਪੈਂਦੇ ਇੱਥੇ, ਚਲੋ ਰਹਿ ਪੈਂਦੇ। ਓਕੇ ਜੀ, bye bye.
Bye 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 bye.
ਇੱਥੇ ਮਿਲਣੀ ਚੱਲੀ ਜਾਂਦੀ, ਮਿਲਣੀ।
ਹਾਂਜੀ ਹਾਂਜੀ, ਮਿਲ ਚੱਲ
ਏ ਆਓ ਜਾ। Okay bye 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 bye.
Okay bye, okay bye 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 bye.
ਉਹ ਬੀਬੀ ਉਧਰ ਬਾਤਚੀਤ ਚੱਲ ਰਹੀ ਹੈ ਜ਼ਰੂਰੀ, ਬੀਜੀ ਨੇ ਉਧਰ। ਚੱਲੀਏ ਬੇਬੇ ਘਰੇ ਫਿਰ?
ਚੱਲ ਚਲੋ ਚਲੋ ਪੁੱਤ ਚਲੋ, ਹੋਰ
ਚੱਲੀਏ, ਚਲੋ ਜੀ।
ਚਲੋ ਚਲੋ।
ਕਵੇਲਾ ਹੋ ਗਿਆ।
ਬੇਬੇ, ਕਿਦਾਂ ਲੱਗਾ ਫਿਰ ਜਾ ਕੇ?
ਬਹੁਤ ਸੋਹਣਾ ਲੱਗਾ ਮੈਨੂੰ ਤਾਂ, ਬਹੁਤ ਫੀਲ ਹੋਇਆ।
ਬਹੁਤ ਫੀਲ ਹੋਇਆ ਨਹੀਂ ਵਾਕਿਆ ਹਨਾ?
ਐ ਜੇ ਥਾਂ ਜਾਣਾ ਚਾਹੀਦਾ ਜਿੱਥੇ ਆਦਰ ਮਾਨ ਕਰੇ ਕੋਈ।
ਉਹ ਆਪਣੇ ਨਾ ਰਿਸ਼ਤੇਦਾਰ, ਮੈਂ ਅੱਗੇ ਵੀ ਗੱਲ ਕਰਦਾ, ਸਾਰੇ ਵਧੀਆ, ਬੜਾ ਪਿਆਰ ਕਰਦੇ।
ਹਾਂ, ਬੜਾ ਹੀ ਪਿਆਰ ਕਰਦੇ ਆ।
ਜਿਨ੍ਹਾਂ ਦੇ ਗਏ ਉਹਨਾਂ ਨੇ ਵੀ ਬੜਾ ਪਿਆਰ ਕੀਤਾ ਵਿਚਾਰੇ ਨੇ।
ਬੇਬੇ ਦਾ ਰੋਹ ਪੂਰਾ ਉੱਥੇ ਹੈ।
ਹਾਂ ਬੇਬੇ, ਉਹ ਲਿਆਓ, ਉਹ ਲਿਆਓ। ਬੇਬੇ ਆਪਦੇ ਘਰੇ ਗਈ ਸੀ, ਫਿਰ ਆਪਦੇ ਪੇਕੇ ਗਏ।
ਹਾਂ ਹਾਂ।
ਸੋ ਸੱਜਣੋ, ਕਮੈਂਟ ਕਰਕੇ ਦੱਸਿਓ ਤੇ ਵਲੌਗ ਕਿਦਾਂ ਲੱਗਾ। ਪਰ ਜਿਹੜੀਆਂ ਰਿਸ਼ਤੇਦਾਰੀਆਂ ਹੁੰਦੀਆਂ ਨਾ, ਇਹ ਆਉਣ ਜਾਣ ਨਾਲ ਹੀ ਬੇਬੇ ਵੱਧਦੇ।
ਬਣਦੀਆਂ ਵੱਧਦੀਆਂ, ਹਾਂ, ਆਉਂਦਾ ਉਹਨਾਂ ਵੱਧਦੀਆਂ।
ਹਾਂ, ਸੋ ਆਵਾਂਗੇ ਜਾਵਾਂਗੇ, ਅਗਲਾ ਵੀ ਫੇਰ ਹੀ ਆਉਂਦਾ।
ਹਾਂ ਹਾਂ, ਉਹਨਾਂ ਦਾ ਆਖਿਆ ਹੁਣ ਫੇਰ ਆ ਜਾਏ ਥੋੜੇ ਦਿਨਾਂ ਨੂੰ।
ਸੋ ਬੇਬੇ ਦਾ ਤੇ ਰਹਿਣ ਨੂੰ ਜੀ ਕਰਦਾ, ਧੱਕੇ ਨਾਲ ਲੈ ਕੇ ਆਂਦਾ ਬੇਬੇ ਨੂੰ।
ਇੱਕ ਜਿੰਨੇ ਵੀ ਜਾਣੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਤੇ।
ਹਾਂ, ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵਲੌਗ ਕਿਦਾਂ ਲੱਗਾ, ਵੇਖ ਕੇ ਮਨ ਖੁਸ਼ ਹੋਇਆ।
ਹੂੰ।
ਤੁਸੀਂ ਆਪਦੇ ਪੇਕੇ ਕਦੋਂ ਜਾ ਰਹੇ ਹੋ? ਜੇ ਨਹੀਂ ਗਏ ਤੇ ਜਾਓ ਤੇ ਮਿਲ ਕੇ ਆਓ।
ਜਾਓ, ਹਾਂ, ਸਾਨੂੰ ਕਮੈਂਟ ਕਰਕੇ ਦੱਸਿਆ ਜੇ ਅਸੀਂ ਵੀ ਪੇਕੇ ਗਏ ਸੀ, ਸਾਡਾ ਵੀ ਬੜਾ
ਸੋ ਬਹੁਤ ਸਾਰਾ ਪਿਆਰ ਸਤਿਕਾਰ,
ਤੇ ਲਾਈਕ।
ਆਦਰ ਮਾਨ ਹੋਇਆ।
ਲਾਈਕ ਵੀ ਕਰ ਦਿਓ, ਲਾਈਕ ਵਾਲਾ ਬਟਨ ਘਿਸਾ ਦਿਓ। Thank you so much, ਬਹੁਤ ਸਾਰਾ ਪਿਆਰ ਸਤਿਕਾਰ, ਲਵ you.
Two bye.